Anniversary to you, happy birthday to you.
ਬਦੜੀ ਬਾਤ।
ਕੀ ਤੂੰ ਆਦਾ ਮੂੰਹ ਮੈਂ ਸਾਫ਼ ਕਰਕੇ ਜਾਈਂ ਜਿਹੜਾ ਤੂੰ ਡਿਨਰ ਖਾਣ ਜਾਣਾ ਵਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? ਅੱਜ ਦਾ ਵਲੌਗ ਬੜਾ ਸਪੈਸ਼ਲ ਆ, ਸਪੈਸ਼ਲ ਤਾਂ ਸਪੈਸ਼ਲ ਹੀ ਆ। ਹਾਂਜੀ, ਅਮਨ ਦਾ
ਦੋ ਚੀਜ਼ਾਂ ਵਾ ਯਾਰ, ਮੈਂ ਤੁਹਾਨੂੰ ਦੱਸਦਾ ਸਿੱਧੀ ਸਿੱਧੀ ਗੱਲ ਕਰ ਇੱਕ ਤਾਂ ਅਮਨ ਦੀ ਅੱਜ ਐਨੀਵਰਸਰੀ ਹੈ, ਮੈਰਿਜ ਐਨੀਵਰਸਰੀ, ਇੱਕ ਉਹਦੇ ਘਰ ਵਾਲੇ ਦਾ ਜਨਮ ਦਿਨ ਆ, ਕਿਉਂਕਿ ਉਹ ਦੋਵੇਂ ਸੇਮ ਡੇ ਸੀ।
ਅਮਨ ਦੀ ਹੈਗੀ ਐਨੀਵਰਸਰੀ। ਉਹਦੇ ਘਰ ਵਾਲੇ ਦਾ
ਜਿੱਦਣ ਕਾ ਸਾਡੇ ਪ੍ਰਾਹੁਣੇ ਦਾ ਜਨਮ ਦਿਨ ਸੀ, ਉਦੋਂ ਹੀ ਅਸੀਂ ਵਿਆਹ ਰੱਖ ਲਿਆ ਉਸੇ ਡੇਟ ਦਾ, ਤੇ ਮੈਰਿਜ ਐਨੀਵਰਸਰੀ ਵੀ।
ਨਹੀਂ, ਉਹਨਾਂ ਨੇ ਦਿੱਤੀ
ਉਹਨਾਂ ਨੇ ਰੱਖਿਆ ਸੀ, ਆਪਾਂ ਤਾਂ ਟਾਲਤਾ ਸੀ ਆਪਣੇ ਜਨਵਰੀ ਚ ਨਾ ਅਮਨ ਦਾ ਜਨਮ ਦਿਨ ਆਪਾਂ ਟਾਲਤਾ ਸੀ, ਆਪਾਂ ਫਰਵਰੀ ਕਰਤਾ, ਉਹਨਾਂ ਨੇ ਨਹੀਂ ਟਾਲਿਆ, ਉਹਨਾਂ ਨੇ ਉਦੋਂ ਹੀ ਰੱਖ।
ਉਹ ਕਹਿੰਦੇ ਨਹੀਂ, ਫਰਵਰੀ ਵਾਲੇ ਦਿਨ ਹੀ ਆਊ ਵਿਆਹ, ਫਿਰ ਐ ਆ ਫਿਰ ਗੱਲਬਾਤ।
ਅੱਜ ਫਿਰ ਅਮਨ ਨੂੰ ਮਾੜੇ ਲਿਟਲ ਬਿਟਲ ਸਰਪ੍ਰਾਈਜ਼ ਨਿੱਕੇ ਮਿੱਕੇ।
ਹਾਂ, ਨਿੱਕੇ ਮੋਟੇ।
ਉਹਨੂੰ ਪਤਾ ਤਾਂ ਲੱਗ ਹੀ ਜਾਂਦਾ ਹੁੰਦਾ।
ਕਿਉਂਕਿ ਸਾਡੇ ਪ੍ਰਾਹੁਣਾ ਸਾਹਿਬ ਤਾਂ ਬਾਹਰ ਆ ਇਸ ਟਾਈਮ, ਵਿਚਾਰੇ ਵਰਕ 'ਚ ਬਿਜ਼ੀ ਹੋਣੇ ਆ, ਉਹ ਕਾਲ ਵੀ ਨਾ ਚੱਕਣ ਭਲਾ ਵਿਚਾਰੇ ਇਸ ਟਾਈਮ। ਬੰਦੇ ਦੇ ਸਰੀਰ ਜਿੱਡਾ ਤੱਕ ਭਾਰ ਚੱਕ ਕੇ ਤੇ ਉਹਨਾਂ ਨੇ ਮੋਢਿਆਂ ਦੇ ਤਾਂ ਕਿੱਧਰ ਕਦੇ ਕਿਤੇ ਕਿਤੇ ਕਦੇ ਕਿਤੇ।
ਬਾਕੀ ਅਸੀਂ ਅੱਜ ਹੁੱਡੀਆਂ ਸੇਮ ਪਾਈਆਂ।
ਯਾ, ਇਹ ਸਾਨੂੰ ਆਈਆਂ ਬਾਹਰੋਂ।
ਇਹ ਕੈਨੇਡਾ ਤੋਂ ਸਾਨੂੰ ਸਪਾਂਸਰ ਹੋਈਆਂ ਜੀ।
ਯਾ।
ਬਹੁਤ ਧੰਨਵਾਦ।
ਲਵ you ਅੰਨੇ ਵਾ।
ਹੋ ਜਾਂਦੇ ਨਾਲ ਦੀ ਨਾਲ। ਚਲੋ ਵੀ ਚੱਲ ਨਹੀਂ ਆ ਬੈਠੇ ਕੇਕ ਕੇਕ ਵੇਖੀ ਲੈ ਕੇ
ਆਹ ਕੇਕ ਲੈ ਕੇ ਵੇਖੀ, ਦੋ ਕੇਕ ਲੈ ਕੇ ਬੈਠੀ ਐ।
ਦੋ ਕੇਕ ਲੈ ਕੇ ਬੈਠੀ, ਨਾਲ
ਨਾਲ ਇਹਦੀ ਭੈਣ ਇਹਦੀ ਮੱਟਲ, ਜਿਹਦਾ ਵਜਨ ਨਹੀਂ ਘਟਣ ਦਿਆ, ਜਿਹਨੇ ਸੋ ਟਾਇਰਡ, ਮਤਲਬ ਦੂਜਾ ਆਪਣਾ ਕੀ ਕਹਿੰਦੇ ਆ ਵੀ ਡਾਈਟਾਂ ਕਰ ਲਈਆਂ ਉਹਨੇ, YouTube ਤੇ ਅੱਡ ਅੱਡ ਅਧਿਐਨ ਕੀਤੇ, ਸਾਰਾ ਕੁਝ। ਵਿਚਾਰੀ ਨੇ ਐਕਸਰਸਾਈਜ਼ ਕੋਈ ਨਹੀਂ ਛੱਡੀ ਕੋਈ, ਉਹਨੇ ਟਿਊਟੋਰੀਅਲ, ਉਹਨੇ ਕਿੰਨੇ ਪੈਸੇ ਲਾਏ ਗੱਗੂ ਤੇ ਡਾਈਟ ਪਲਾਨ ਤੇ?
ਪੱਚੀ ਹਜ਼ਾਰ ਇੱਕ।
ਪੱਚੀ ਹਜ਼ਾਰ ਰੁਪਇਆ ਇੱਕ ਲਾਇਆ ਡਾਈਟ ਪਲਾਨ ਤੇ ਵਿਚਾਰੀ ਨੇ, ਪਰ ਕੋਈ ਫਾਇਦਾ ਨਹੀਂ ਹੋਇਆ। ਵੇਟ ਫਿਰ ਵੀ ਨਹੀਂ ਘਟਿਆ ਕੁੜੀ ਦਾ, ਕੋਈ ਫਰਕ ਨਹੀਂ ਪਿਆ।
ਹੁਣ ਦੀ ਡਾਈਟ ਲੈਣੀ
ਇੱਧਰ ਵੀਰ ਹੋਣਾ ਨੇ ਘਰੇ ਵਿਹਲੇ ਰਹਿ ਕੇ ਵੇਟ ਘਟਾ ਲਿਆ ਤੇ ਗਮੀ ਪਈ ਪਈ ਸਾਰੇ ਟੱਬਰ ਨੂੰ ਵੀ ਇਹ ਕਿਵੇਂ ਵੇਟ ਘਟਾਈ ਜਾਂਦਾ, ਬਿਨਾਂ ਡਾਈਟ ਤੋਂ ਤੇ ਬਿਨਾਂ ਐਕਸਰਸਾਈਜ਼ ਤੋਂ ਵੇਟ ਕਿਵੇਂ ਘਟ ਗਿਆ। ਇਹ ਹੁਣ ਰਹੱਸ ਹੀ ਆ, ਇਹ ਦੱਸਣਾ ਨਹੀਂ ਹਾਲੇ ਕੋਈ।
ਗੂਠ ਨਹੀਂ ਗਿਆ।
ਗੂਠਾ ਆਪਣਾ ਸੜਿਆ ਹੋਇਆ ਵੀਰ ਜੀ, ਤੁਹਾਨੂੰ ਚੇਤਾ ਨਹੀਂ ਜਦੋਂ ਟਿੱਕਣੀ ਚ ਉਂਗਲਾਂ ਪਵਾ ਦੀਆਂ ਸੀ?
ਹਾਂ, ਇਹ ਤੁਹਾਡੇ ਹੀ ਕਰਾਮਾਤਾਂ ਕੀਤੀਆਂ।
ਆ ਵੇ ਲੈ ਲੈ ਦੱਸ।
ਸਹੁਰੇ ਮੈਨੂੰ ਲੱਗਦਾ ਭਾਂਡਿਆਂ ਭੁੰਡਿਆਂ ਲੱਗਾ ਰਿਹਾ।
ਜੈ ਗਿਆ।
ਪੰਜਾਂ ਦਿਨਾਂ ਬਾਅਦ ਆਇਆ।
ਠੀਕ ਹੈ ਨਾ?
ਭਾਂਡਿਆਂ ਭੁੰਡਿਆਂ ਨੂੰ ਲੱਗਾ ਰਿਹਾ ਤੇ
ਦਹਿਸ ਤਾਂ ਉੱਥੇ, ਠੀਕ ਹੈ ਨਾ?
ਹੁੱਡੀਆਂ ਪਾਈਆਂ, ਕੈਨੇਡੀਅਨ ਹੁੱਡੀਆਂ ਰੂਸ।
Yes.
ਤੁਸੀਂ ਵੀ ਸਾਨੂੰ ਸਪਾਂਸਰ ਕਰ ਸਕਦੇ ਹੋ।
ਲੈ ਨੰਗੇ ਆ, ਮੰਗ ਹੀ ਲੈਨੇ ਚੀਜ਼।
ਨਹੀਂ, ਇਹ ਪਿਆਰ ਆ, ਭੁੱਖ ਨੰਗੇ ਵਾਲਾ।
ਪਿਆਰ ਹੁੰਦਾ।
ਕਿਸੇ ਨੇ ਕੋਈ ਆਉਣਾ ਹੋਵੇ ਤੇ ਗੁਰਸ਼ਰਨ ਸਿੰਘ ਲਈ ਐਮ ਸਾਈਜ਼, ਇਹਦੇ ਲਈ ਐਲ ਸਾਈਜ਼ ਲੈ ਕੇ ਆਉਣਾ ਤੁਸੀਂ ਕੋਈ ਵੀ ਚੀਜ਼।
ਹੁਣ ਡਬਲ ਐਕਸਲ ਤੋਂ ਐਲ ਹੋ ਗਿਆ ਨਾ ਆਪਣਾ ਸਾਈਜ਼, ਆ ਵੀ ਮੂੰਹ ਮੰਨਦੇ ਆ, ਮੰਨਦੇ ਆ, ਮੂੰਹ ਐਲ ਹੋ ਗਿਆ ਸਾਈਜ਼।
ਹੋ ਗਿਆ M। ਆ ਜੀ ਆਪਾਂ ਐਲ ਪਾਇਆ ਖੁੱਲਾ ਵਾ, ਐਕਸਲ ਪਾਇਆ ਖੁੱਲਾ ਵਾ।
ਕਿਉਂ? ਹੁਣ ਨਹੀਂ ਕੋਈ ਕਹਿ ਸਕਦਾ ਆਪਾਂ ਨੂੰ ਮੋਟਾ ਬਾਈ।
ਨਾ।
ਹਾਂ, ਕੀ ਉਹ ਵੇ।
ਚਲੋ, ਉਹ ਕਿੱਥੇ ਆ?
ਮੰਨੀ ਦੀਆਂ ਵੀ ਸੁਣ ਲਓ, ਵਿੱਚ ਜੀਬਾਂ ਹੀ ਮਾਰੀ ਜਾਂਦੀ ਵਿੱਚ।
ਉਹਦੀਆਂ ਵਿਚਾਰੀ ਦੀਆਂ ਜੀਬਾਂ ਹੀ ਰਹਿ ਗਈਆਂ।
ਚੱਲ ਲੈ ਚਲੋ, ਆਜੋ ਨਾਲ ਆਈ।
ਬਣਿਆ ਕੁਝ ਹੈ ਨਹੀਂ, ਉਹਨੇ ਪ੍ਰਯੋਗ ਆਪਦੇ ਤੇ ਇੰਨੇ ਕਰ ਲਏ ਵੀ ਬਣਿਆ ਕੋਈ ਸਰੀਰ ਕੋਈ ਕਾਮਯਾਬ ਨਹੀਂ ਵੀ ਫਿੱਟ ਹੋਵੇ ਬੋਡੀ ਨਾ।
ਜੀ ਆ ਗਈ ਐ ਗਿਫਟ ਲੈ ਕੇ ਆਈ ਭੈਣ ਜੀ।
ਭੈਣ ਜੀ ਲੈ ਕੇ ਆਏ ਨੇ ਸੂਟ ਕਹਿੰਦੇ ਮੇਰੇ ਵੀਰ। ਇੱਧਰ ਕਹਿੰਦੇ ਨਿੱਕੀ ਮੰਮੀ ਲੈ ਕੇ ਆਈ ਹੈ ਦੋ ਡੱਬੇ, ਉਧਰ ਕਹਿੰਦੇ ਉਹਦੀ ਭਰਜਾਈ ਲੈ ਕੇ ਆਈ ਹੈ ਕਹਿੰਦੇ ਬੁਟੀਕ ਬੁਟੀਕ ਕਿਹਦੇ ਬਿਊਟੀਸ਼ਨ ਦੇ ਪ੍ਰੋਡਕਟ। ਓ ਮਾਈ ਗॉड।
ਕਿਹਦੇ ਲਈ ਲਿਆਂਦੇ ਆ?
ਉਹ ਤੈਨੂੰ ਵੀ ਦੰਦ ਕੱਢ ਕੇ ਵੇ, ਦੰਦ ਕੱਢ ਕੇ ਵੇ।
ਹੈ ਨਾ ਫੀਲਿੰਗ ਲੈ, ਤੈਨੂੰ ਪਤਾ। ਦੰਦ ਐਵੇਂ ਐਵੇਂ ਐਕਟਿੰਗ Acting
ਮੇਰੇ ਲਈ?
acting acting, ਪਤਾ
acting.
ਓ ਵਾਓ, ਮੇਰੇ ਲਈ।
ਹੀ ਅੱਜ ਕਿਹੜੀ ਚੀਜ਼ ਖਾਸ ਆ।
ਹਾਂ, ਤੈਨੂੰ ਵੀ ਪਤਾ ਹੀ ਆ।
ਅੱਜ ਦਾ ਦਿਨ ਹੈਗਾ ਬਈ ਅਮਨ ਦਾ, ਇਹਨੇ ਸ਼ਾਮ ਨੂੰ ਖੁਸ਼ ਹੋ ਕੇ।
ਇਹਨਾਂ ਨੇ ਸਾਲ ਪਹਿਲਾਂ ਮੈਨੂੰ ਬਾਹਰ ਕੱਢਿਆ ਸੀ, ਮੈਂ ਫੇਰ ਇੱਥੇ ਦੀ ਇੱਥੇ।
ਕੋਈ ਨਹੀਂ, ਹੁਣ ਪੱਕੀ ਲੈ ਜਾਣਾ ਉਹਨਾਂ ਲੱਦ ਕੇ।
ਚੱਲ ਕੋਈ ਗੱਲ ਨਹੀਂ, ਅਗਲਿਆਂ ਨੇ ਜਦੋਂ ਲੈ ਜਾਣਾ ਪੱਕੀ ਉਦੋਂ ਵੇਖਣੀ ਆ, ਫੇਰ ਨਹੀਂ ਮੁੜਦੀ ਕੋ ਵਾਰ ਛੇਤੀ, ਟੈਨਸ਼ਨ ਨਾ ਲੈ।
ਹੁਣ ਨਹੀਂ ਵਾਪਸ ਆਉਂਦੀ। ਹੁਣ ਤਾਂ ਜੇ ਵਾਪਸ ਵੀ ਆਉਣਾ, ਦੋ ਲੱਖ ਚ ਮੁੜਿਆ ਕਰੇਗੀ।
ਹਾਂ, ਮਹਿੰਗੀ ਪਿਆ ਕਰੇਗੀ ਉਦੋਂ ਤੇ ਇਹਨੇ ਆਪਦੀ ਜੇਬ ਚ ਲਾਇਆ ਕਰਨੇ, ਕਹਿੰਦਾ ਰਹਿਣ ਦੇ, ਕੋਈ ਨਹੀਂ, ਅਗਲੇ ਸਾਲ ਹੀ ਸਹੀ।
ਅਗਲੇ ਨੇ ਟਿਕਟ ਹੀ ਨਹੀਂ ਕਟਾ ਕੇ ਦਿਆ ਕਰਨੀ ਵੀ ਛੇਤੀ ਚਲੀ ਨਾ ਜਾਵੇ। ਅਗਲੇ ਨੇ ਕੰਜੂਸ ਹੋ ਜਾਇਆ ਕਰਨਾ, ਟਿਕਟ ਹੀ ਨਹੀਂ ਕਟਾ ਕੇ ਦਿਆ ਕਰਨੀ ਵੀ ਛੇਤੀ ਮੁੜੇ ਨਹੀਂ ਆ।
ਹਾਂ, ਮੇਨ ਗੱਲ ਕਿਉਂਕਿ ਆਪਦੀ ਜੇਬ ਚ
ਆਵੇ
ਹਾਂ,
ਲੱਗਣੇ ਨਾ।
ਆ ਨੌ ਵੀ ਦੇਣੀ ਮੈਂ।
ਕਿਉਂ ਨੋ ਲੈ ਵੀ
ਓ thank you ਪ੍ਰੈਸਰ।
ਚੱਲ ਮੰਮੀ, ਤੇਰਾ ਕੀ ਗਿਫਟ ਆ?
ਮੇਰਾ ਗਿਫਟ ਆ।
ਆ ਸੂਟ ਆ ਆ ਵੀ ਕਢਾਇਆ
ਮੰਮੀ ਦਾ ਗਿਫਟ ਹੈਗਾ ਜੇ ਸੂਟ।
ਵੇ ਹਾਂ, ਮੈਨੂੰ ਪਸੰਦ
ਕਢਾਇਆ ਲੱਗ ਲਿਆ ਇਹਨੇ ਲੱਗ।
ਉਹ ਵੀ ਹੈਂਡ ਵਰਕ ਆ।
ਸੀ। ਵਾਹ ਮੰਮੀ
ਹੈਂਡ ਵਰਕ ਦਾ।
ਲਓ ਵੀ
ਰੱਜਦੀ ਨਹੀਂ ਇਹ ਤਾਂ ਸੂਟਾਂ ਨਾ, ਕਿੰਨੇ ਮਰਜ਼ੀ ਫੜਾਈ ਜਾਓ ਇਹਨੂੰ।
ਇੱਥੇ ਰੱਖ ਤੂੰ ਕੇਕ ਤਾਂ
ਹੈਂਡ ਵਰਕ ਮੈਂ
ਕਲਰ
ਸਾਈਡ ਤੇ ਰੱਖ।
ਕਰਵਾਇਆ।
ਕਲਰ ਕੰਬੀਨੇਸ਼ਨ ਆ ਗਈ ਆ, ਆ ਗਈ ਆ,
ਲਓ ਵੀ ਗੁਰਦੀਪ ਭੈਣ ਵੱਲੋਂ ਸਪੋਰਾ ਦੀਆਂ ਲਿਪਸਟਿਕਾਂ ਕਿੰਨੇ ਦੀਆਂ ਆ ਜਾਣਗੀਆਂ ਨਿੱਕੇ ਨਿੱਕੇ?
ਲਿਪਸਟਿਕਾਂ ਤੇ ਉਹ ਵਾ।
ਇਹ ਬਾਹਰੋਂ ਮੰਗਾਈਆਂ ਵਾ ਆ ਉਧਰ ਸਪਾਂਸਰ।
ਓ ਪ੍ਰੋਡਕਟ ਬਹੁਤ ਬਾਰੇ। ਫੇਸ ਮਾਸਕ ਵੀ ਮੰਗਾਏ ਆ ਗੱਗੂ, ਇਹ ਤਾਂ ਆਪਾਂ ਵਰਤਾਂਗੇ ਕਿਤੇ
ਨਹੀਂ ਨਹੀਂ ਨਹੀਂ।
ਐਵੇਂ ਤੁਸੀਂ ਵਰਤ ਗਏ ਜੇ ਨਹੀਂ ਤੁਹਾਡੇ ਇਹ ਕੁੜੀਆਂ ਵਾਲਾ ਹੁੰਦਾ ਐਵੇਂ ਤੂੰ
ਇਹ ਤਾਂ ਹਮ ਵਰਤ ਕੇ ਦੋ ਕੱਢ ਲੈ, ਦੋ ਕੱਢ ਲੈ, ਦੋ ਕੱਢ ਲੈ,
ਭਾਈ ਬਲੌਗ
ਕੱਢ ਲਾ ਇੱਥੇ ਮੇਰਾ ਵਾ।
ਆ ਗਈ ਆ।
ਲਓ ਵੀ ਇਹ ਪ੍ਰੋਡਕਟ ਯੂਜ਼ ਕਰਕੇ ਅਮਨ ਦੇ ਦੁਆਰਾ ਮੈਂ ਵੇਖੂੰਗਾ, ਅਸੀਂ ਆਪਦੇ ਐਗਜ਼ਾਮਪਲ ਲੈ ਕੇ ਵੇਖਾਂਗੇ ਨਿੱਕੇ ਚੈਨਲ ਤੇ ਆਪਣੇ ਸੰਧੂ ਹੋਣੀ ਵਾਲੀ ਤੇ।
ਆ ਗੁੱਗੂ ਨਿੱਕਾ ਜਿਹਾ।
ਹੈਂਡ ਕਰੀਮ।
ਯੈਸ,
ਆ ਗੁੱਗੂ ਨਿੱਕਾ ਜਿਹਾ।
ਚਲ ਆਓ ਬਾਹਰ ਕੇਕ ਕਰ ਦਿੰਦੇ ਜਾਏਗਾ ਉੱਥੇ ਅੱਜ।
ਚਲੋ।
ਤਿਆਰੀ ਆ ਜੀ। ਆ ਹੈਗਾ ਇੱਕ ਐਨਵਰਸਰੀ ਦਾ ਲਿਖਾਇਆ ਜੀ,
ਇਹ ਇਹ ਨਹੀਂ ਆਪਣੇ ਪ੍ਰਾਹੁਣਾ ਸਾਹਿਬ ਜੀ ਲਈ।
ਉਹਨਾਂ ਜਨਮ ਦਿਨ ਦਾ, ਗੁਰਪਾਲ ਸਿੰਘ ਦਾ।
ਯੈਸ, ਬਰਥਡੇ ਲਈ।
ਆ ਲੋ ਨਿੱਕਾ ਪ੍ਰਾਹੁਣਾ।
ਜੋ ਕਿ ਪਿਘਲ ਚੁੱਕਾ।
ਨਿੱਕਾ ਬਰਾਉਣਾ
ਨਹੀਂ ਨਹੀਂ, ਐਵੇਂ ਕਿਵੇਂ ਪਿਘਲ ਚੱਕਾ ਵਾਲੀਆ, ਸਿਆਲਾਂ ਦੇ ਦਿਨ ਐ ਕਿਵੇਂ ਪਿਘਲ ਜੂ। ਲਓ ਜੀ, ਆ ਆਪਣੇ ਮੈਰਿਜ ਐਨੀਵਰਸਰੀ।
ਮੈਂ ਵੀ ਭੇਜਿਆ ਸੀ।
ਆਹ ਕੇਕ ਦੱਸੋ ਸੋਹਣਾ ਕਿ ਉਹ ਸੋਹਣਾ?
ਲਿਖਿਆ ਨਹੀਂ।
ਦੋਨੇ
ਉਹ ਸੋਹਣਾ ਲੱਗਾ ਆਹ ਸੋਹਣਾ ਲੱਗਾ।
ਆਹ ਸੋਹਣਾ ਵਾ। ਹਾਂ।
ਦੋਵੇਂ ਸੋਹਣੇ ਆ।
ਆ ਮੈਰਿਜ ਐਨੀਵਰਸਰੀ ਵਾਲਾ ਦੇਖ, ਇੱਧਰ ਲਾਈਏ। ਲਓ ਵੀ ਆ ਇਹ ਮੈਰਿਜ ਐਨੀਵਰਸਰੀ ਚੱਕੋ ਵੀ ਜੱਟ। ਆ ਲਓ ਜੀ, ਬਾਈ।
ਮੋਬਰ ਤੇ ਰੱਖ ਲਈ ਆ ਚੱਕ
ਤੇ ਨਹੀਂ ਨਹੀਂ, ਉਹ ਕੁੜੀ ਨੇ ਲਿਖਿਆ, ਮੈਂ ਨਹੀਂ ਹੱਥ ਲਾਇਆ ਬਾਈ।
ਸਪੈਲਿੰਗ ਤੂੰ ਦੱਸੇ ਸੀ?
ਉਹ ਨਹੀਂ, ਪਹਿਲਾਂ ਗਲਤ ਹੋ ਗਿਆ ਹੋਣਾ, ਪਿੱਗਰ ਕੇ ਥੋੜਾ ਜਿਹਾ ਐਡਜਸਟਮੈਂਟ ਪਰ।
ਪ੍ਰਾਹੁਣੇ ਦੇ ਸਪੈਲਿੰਗ ਗਲਤ ਆ, ਪ੍ਰਾਹੁਣਾ ਪਾਇਆ ਪਿਆ।
ਲਾ ਕੇ ਵੇਖ ਲੈ ਫੋਨ ਕੀ ਵਾ, ਚੱਕ ਲੈ।
ਨਹੀਂ ਚੱਕਣਾ।
ਕਿਉਂ?
ਆਹ ਟਾਈਮ ਉਹਨਾਂ ਦਾ ਕੰਮ ਦਾ ਹੁੰਦਾ।
ਓ ਮਾਈ God,
try ਤਾਂ ਮਾਰ ਕੇ ਵੇਖ ਲੈ।
ਮੇਰੇ ਟਾਈਮ ਸਾਰੇ ਮਿਣੇ ਹੋਏ ਆ, ਗਿਣੇ ਹੋਏ ਆ।
working busy man.
ਪਤਾ ਹੀ ਸਾਲ ਹੋ ਗਿਆ ਇਹਨੂੰ ਹਨਾ, ਇਹ ਕੱਢ ਕੇ ਮੈਂ ਕੋਈ ਸਾਲ ਪਤਾ ਨਹੀਂ ਮੈਨੂੰ ਤਾਂ।
ਉਹਨੂੰ
ਬਸ ਨਿਕਲ ਹੀ ਗਿਆ।
ਸਾਲ ਸ਼ੁਕਰ ਮਨਾ ਉਹ ਕਿਵੇਂ ਕੱਢ ਗਏ
ਪੁੱਛ ਲਓ ਕਿਵੇਂ ਨਿਕਲ ਗਿਆ ਸਾਲ।
ਉਹ ਕਿਵੇਂ ਕੱਢ ਕੇ ਸਾਲ?
ਆ?
ਉਹ ਕਿਵੇਂ ਕੱਢੇ?
ਗੱਲ ਪੁੱਛਣ ਵਾਲੀ ਇਹ, ਉਹ ਕਿਵੇਂ ਕੱਢ ਗਏ ਆ, ਉਹ ਕਿਵੇਂ ਸਰਵਾਈਵ ਕਰ ਗਏ ਇੰਨਾ ਟਾਈਮ?
ਉਹਨੂੰ ਪੁੱਛਣਾ ਪੈਣਾ ਵੀ ਸਾਲ ਕਿਵੇਂ ਕੱਢਿਆ ਤੂੰ।
ਉਹ ਆਪਾਂ ਸ਼ਾਮ ਨੂੰ ਕਾਲ ਲਾ ਕੇ ਤੁਸੀਂ ਪੁੱਛ ਲਿਓ ਵੀ ਕਿਵੇਂ ਕੱਢਿਆ ਸਾਲ।
ਆਹੋ, ਇਹ ਨਾ ਪੁੱਛੋ।
ਆ ਜਾਓ ਇੱਧਰ, ਇਹਨੇ ਇੱਧਰ ਆ ਜਾਓ।
Happy birthday to you, happy
ਬੱਬੀ ਕਿੱਥੇ ਆ?
ਇੱਧਰਲੇ ਬੰਨੇ ਆ ਜਾ।
marriage anniversary to you, happy birthday to you,
ਆ ਇੱਥੇ ਰੱਖ। happy ਬਰਥਡੇ ਤੇ happy
ਗੁੱਡੀ ਵੇਖ ਤੂੰ।
happy marriage marriage anniversary.
and marriage anniversary, marriage Anniversary marriage anniversary, happy marriage anniversary, happy birthday, happy
Marriage anniversary to you. ਆ ਲੋ, ਕਿੰਨੇ ਖਾਣਾ ਪਹਿਲਾਂ?
mummy ਨੂੰ ਖਵਾ।
birthday. ਮਾਮੀ ਨੂੰ ਖਵਾ ਜਿਹਨੇ ਤੈਨੂੰ ਸੂਟ ਗਿਫਟ ਕੀਤਾ ਵਾ ਤੇ ਕਿ ਨਹੀਂ ਵੀ ਮਹਿੰਗੀ ਆਈਟਮ ਤਾਂ ਉਹਨਾਂ ਨੇ ਭੇਜੀਆਂ ਹੀ ਭਰਾਵਾ ਬਾਹਰੋਂ ਜਿਹੜੀਆਂ ਆਈਆਂ ਹੀ।
ਸਭ ਤੋਂ ਮਹਿੰਗੀ ਆਈਟਮ। ਵੇ ਵੇ ਵੇ,
ਹਾਂ, ਉਹ ਲਿਪਸਟਿਕਾਂ ਬਹੁਤ ਮਹਿੰਗੀਆਂ ਵਾ।
ਹਾਂ,
ਕੋਈ ਨਹੀਂ, ਸੂਟ ਵੀ ਸਸਤਾ ਨਹੀਂਗਾ।
ਬਿਮਾਰ ਆ ਮੈਂ।
ਆ ਵੇਖੇ, ਮੰਮੀ ਕਹਿੰਦੀ ਸੂਟ।
ਉਹਦੇ ਉੱਤੇ ਨਾਂ ਜਿਹਾ ਪੜਿਆ ਮੈਂ, ਸਪੂਰਾ ਸਪੂਰਾ ਜਿਹਾ ਲਿਖਿਆ ਸੀ ਇਹਨਾਂ ਨੇ।
ਨੱਕ ਦੇ ਵੀ ਲਾ ਲਿਆ ਵਾ ਤੂੰ।
ਤੇ ਤੂੰ ਬੋਲੀ ਸਾਰੇ ਲਬੇੜ ਲਏ ਆ।
ਪ੍ਰਭ ਕਿੱਥੇ ਆ? ਪ੍ਰਭ ਕਿੱਥੇ ਆ?
ਮਜ਼ੇਦਾਰ ਕੇਕ। ਅਮਨ ਭੈਣ ਨੇ ਆਪਦੇ ਵੱਲੋਂ ਡਿਨਰ ਖਵਾਉਣਾ ਵਾ ਰਾਤ ਨੂੰ, ਚੰਗਾ ਬਜਟ ਵਰਤਿਆ ਜਾਏਗਾ।
ਡਿਨਰ ਖਾ ਕੇ ਤੂੰ ਆਦਾ ਮੂੰਹ ਮੈਂ ਸਾਫ਼ ਕਰਕੇ ਜਾਈਂ, ਜਿਹੜਾ ਤੂੰ ਡਿਨਰ ਖਾਣ ਜਾਣਾ ਵਾ। ਚੰਗੀ ਤਰ੍ਹਾਂ ਮੂੰਹ ਮੈਂ ਧੋ ਕੇ ਜਾਈਂ।
ਮੋਤੀ ਆ, ਮੋਤੀ ਆ,
ਸ਼ਾਮ ਨੂੰ ਜਾਣਾ।
ਨੂੰ ਅਸੀਂ ਜਾਵਾਂਗੇ ਵਿਆਹ ਤੇ।
ਮੋਤੀ ਆ,
ਕਿਹੜੇ ਵਿਆਹ ਤੇ ਜਾਣਾ ਆਪਾਂ?
ਆ ਮੋਤੀ ਆ, ਟੁੱਟੇ ਹੀ ਨਹੀਂ ਹਲੇ।
ਮੋਤੀ ਆ ਮੈਨੂੰ ਤਾਂ ਐਂ ਲੱਗਦਾ।
ਨਹੀਂ ਨਹੀਂ, ਉਹ ਭਰਾਵਾ ਠੰਡ ਕਰਕੇ ਹਾਰਡ ਹੋ ਗਏ ਥੋੜੇ ਜਿਹੇ, ਉਹ ਤਾਂ ਕਰਕੇ ਨਹੀਂ ਟੁੱਟਦੇ ਪਏ।
ਤੋੜ ਕੇ ਵੇਖ।
ਕੋਈ ਚੱਕਰ ਨਹੀਂ, ਦੰਦ ਨਾ ਤੋੜ ਲਿਓ ਕਿਤੇ ਮੋਤੀ ਤੋੜਦੇ
ਨਹੀਂ ਟੁੱਟਦੇ।
ਨਹੀਂ ਨਹੀਂ, ਕਿਹੜਾ ਖਾਣਾ ਖਾ ਲਓ ਤੁਸੀਂ।
ਤੋੜਦੇ। ਹੈਂ
ਮੈਨੂੰ ਤਾਂ ਐ ਮੋਤੀਆਂ ਹੀ ਲੱਗਦੇ।
ਨਹੀਂ, ਆ ਵਿੱਚ ਕੀ ਪਵਾ ਕੇ ਲਿਆਇਆ ਵਾ ਤੂੰ?
ਇਹ ਸੁੱਚੇ ਮੋਤੀ ਪਵਾ ਕੇ ਲਿਆਇਆ ਮੇਰਾ ਵੀਰ।
ਸੱਚੇ ਮੋਤੀ ਐਦਾਂ ਨਹੀਂ ਮੀਰ ਕੇਕ ਵਧਿਆਉਂਦਾ ਤੇਰੇ ਵਾਸਤੇ,
ਦੰਦ ਨਾ ਤੋੜ
ਆਹੋ,
ਖਾਣ ਵਾਲੀ ਆਈਟਮ ਹੀ ਆ।
ਲਈ।
ਆ ਦੰਦ ਨਾ ਤੋੜ ਕੇ ਬਈ ਸਾਰੇ ਕਰਚ ਕਰਚ ਕਰੀ ਜਾਂਦੇ ਆ।
ਤੋੜ ਕੇ ਖਾ।
ਚੂਸ ਕੇ ਖਾਓ।
ਨਹੀਂ, ਤੂੰ ਤੋੜ ਕੇ
ਚੂਸ ਕੇ।
ਜੂਸ ਕੇ ਕਾ ਲਿਖਾ ਜਦੋਂ ਹੈਗੇ ਹੀ ਮੋਤੀ ਆ, ਕਰੜੇ ਟੁੱਟਦੇ ਤਾਂ ਨਹੀਂ।
ਖਾ। ਨਹੀਂ, ਤੂੰ ਚੱਲ ਹੁਣ ਤੋੜ ਕੇ ਖਾ।
ਵਾਲੀ ਦਵਾਈ ਵਾਂਗੂ
ਆਵੇ ਤੇਰੀ, ਉਹਦੇ ਦੰਦ ਸਹੀ ਆ।
ਹਾਂ,
ਚੀਰਾ ਥੋੜਾ ਜਿਹਾ।
ਚੂਸ ਕੇ ਖਾਣ ਵਾਲੀ ਸ਼ੈ ਆ।
ਆ
ਵੇ ਇੱਧਰ ਆਵਾਜ਼ ਵੇਖੀ, ਆਵਾਜ਼ ਤਾਂ ਕਿਵੇਂ ਆਉਂਦੀ ਮੋਤੀ ਆ।
ਆ ਆ ਵੇਖ, ਆ ਮੋਤੀ ਆ, ਹੋਰ ਕੀ ਆ?
ਇਹ ਸੁੱਚੇ ਮੋਤੀ ਸੀਗੇ।
ਇਹ ਤਾਂ ਜਾਨ ਕਢਾਊ ਮੋਤੀ।
ਨਹੀਂ ਨਹੀਂ ਭਰਾਵਾ, ਮੈਂ ਮੋਤੀ ਮੋਤੀ
ਜੇ ਕਿਤੇ ਦੰਦ ਨਹੀਂ ਕੋਈ।
ਮੇਰੇ ਐਰਕੀ ਦੇ ਦੰਦ ਤਾਂ ਤੈਨੂੰ ਲੈ ਹੋਣੇ ਸੁਣੇ।
ਨਹੀਂ ਤੇ ਤੂੰ ਕੀ ਗੱਲ ਆ, ਉਹਦੇ ਨਾਲ ਪਖੰਡ ਕਰਨ ਲੱਗਾ ਸੀ?
ਠੰਡ ਕਰਕੇ,
ਨਹੀਂ,
ਠੰਡ ਠੰਡ ਕਰਕੇ
ਤੂੰ ਕਹਿੰਦਾ ਨਾ ਵੀ ਉਹ ਖਾਵੇ ਤਾਂ ਪਹਿਲਾਂ ਉਹਦਾ ਦੰਦ
ਚੱਲ ਜਾ ਅਮਨ, ਸਾਰਿਆਂ ਨੂੰ ਖਵਾ ਕੇ ਆ,
ਡੈਕੋਰੇਸ਼ਨ ਕੀਤੀ ਹੈ।
ਦੁੰਦ ਤਾਂ ਟੁੱਟੇ।
ਯਾਰ ਅਸੀਂ ਤਾਂ ਨਾਰਮਲ ਹੀ ਲਿਆਉਂਦਾ
ਸਾਰਿਆਂ ਨੂੰ ਖਵਾ ਕੇ ਆਵੇ ਆ ਕੇ ਬੰਦੇ ਸਾਰਿਆਂ ਨੂੰ ਥੋੜਾ ਥੋੜਾ,
ਚਲੋ,
ਦੇ ਚੱਕਰ 'ਚ ਦੰਦ ਬਾਹਰ।
ਸਾਰੇ
ਸਾਰਿਆਂ ਨੂੰ
ਆ ਮੇਰੀ
ਬੰਦਿਆਂ ਨੂੰ ਖਵਾ ਕੇ ਆਓ।
ਆਹ ਵਾਲਾ ਖਵਾ ਦੋ, ਆਹ ਇਹ ਖਾ ਲੈਣਗੇ।
ਐਨੀਵਰਸਰੀ ਤੇ ਤੁਸੀਂ ਬਾਣੀਆਂ ਦੰਦ ਬਾਹਰ ਕੱਢਦੇ ਨੇ।
ਝੂਟ ਗਿਆ ਜ਼ੋਰ ਬਹੁਤ ਆ। ਚਲ ਤੁਸੀਂ ਝੂਟ ਜੋ ਹੁਣ, ਚੱਲ ਮੈਂ ਝੂਟ
ਆ ਕੇਕ ਲੈ ਜਾ, ਖਾ ਲਓ ਤੇ ਚਾਰੇ ਜਣੇ।
ਕਮਾ ਦੇ ਹੁਣ ਇਹਨਾਂ ਨੇ।
ਇੰਨਾ ਵੀ ਜ਼ੋਰ ਕੋ ਨੀ ਗਾ।
ਵਧੀਆ ਨਾ,
ਤੇ ਤੂੰ ਘੁਮਾ, ਆ ਜਾ, ਤੇਰੇ ਚ ਜ਼ੋਰ ਵੇ ਨੇ।
ਹਾਂ
ਇਹ ਕਿਹੜੀ ਗੱਲ ਕਰਤੀ ਆ ਉਹਨੂੰ।
ਚਲੋ।
ਚਲੋ ਫੜੋ ਆਓ, ਚੱਲ ਚੱਲ।
ਚਲ।
ਔਰ ਇੰਨੀ ਉੱਚੀਆਂ ਬਾਹਾਂ।
ਆਹ ਕਿਹਦੀ ਪਈ
ਵਜਣੀ ਬਹੁਤ ਹੈ। ਕੀ ਖਾਂਦੀਆਂ ਇਹ ਹੈ? ਕਿੰਨੇ ਕਿੰਨੇ ਕਿਲੋ ਵਜਨ ਤੁਹਾਡਾ?
ਵੇਲੇ ਬੱਸ ਹੋ ਗਈ।
ਕੋਈ ਨਹੀਂ, ਆ ਵਿਚਾਰੀ ਤਿੱਤੀਆਂ
ਕਹਿ ਤੇ ਅਗਲਾ ਜ਼ੋਰ ਇਹ ਤੇ ਜਮਾ ਹੀ ਨਹੀਂ ਹੈਗਾ।
ਆ? ਫੜ ਵੇ ਕੌਫੀ ਆਪਦੀ।
ਕਿਲੋ ਦੀ ਦੋ ਚੌਂਤੀਆਂ ਦੀ।
ਕੋਈ ਨਹੀਂ, ਤੋਲ ਕੇ ਆ, ਪੰਜਾਹ ਪੰਜਾਹ ਕਿਲੋ ਤੋਂ ਪਲੱਸ ਹੋਈਆਂ ਪਈਆਂ ਏ। ਖੁਰਾਕ ਹੀ ਜਿਆਦੀ ਖਵਾਉਣ ਲੱਗ ਪਈ ਤੂੰ ਵੀ ਆਪਦੇ ਵਾਂਗੂ ਇਹਨਾਂ ਨੂੰ।
ਐਡਾ ਵੀ ਤੂੰ ਵੀ ਕੁਆਂਟਲ ਵੇਟ ਨਹੀਂ ਚੁੱਕ ਲਿਆ ਗਾ ਉਹਨਾਂ ਦਾ।
ਆ ਹਰਲੀਨ, ਹਰਲੀਨ ਤਾਂ ਬੱਤੀਆਂ
ਵਾਕਈ ਬਾਹਾਂ ਮੋਢੇ ਲਾ ਦੇਣ ਲੱਗੀਆਂ ਈ ਉਹ।
ਇਹ ਮੋਢੇ
ਕਿਲੋਆਂ ਦੀ ਆ।
ਵਾਈਫਾਈ ਦਾ
ਲਾਏ ਹਿੱਲੇ ਤਾਂ ਹੈ ਨਹੀਂ ਕਿਸੇ ਪਾਸੇ ਤੇਰੇ।
ਵਾਈਫਾਈ ਦਾ ਪਾਸਵਰਡ ਕੀ ਨਵੇਂ ਦਾ?
ਓਏ ਨਾ, ਮੈਨੂੰ ਨਹੀਂ ਲੱਗਦਾ। ਹੈਂ ਆਇਓ ਕੇਕ ਖਾ ਲਓ ਓਏ। ਗੁੱਲੀਆਂ ਬਹੁਤ ਥੱਲੇ ਸੜਦਾ ਤੂੰ ਹੈਂ, ਕਦੇ ਤੂੰ ਉਹਨੂੰ ਖਰਾਬ ਕਰ ਦੇਣਾ, ਕਦੇ ਤੂੰ ਗੁੱਲੀਆਂ ਥੱਲੇ ਸੱਟੀ ਜਾਣਾ। ਔਖਾ ਹੀ ਆ ਕੰਮ। ਆਜੋ ਆਜੋ। ਲੈ ਉਹੀ ਤਾਂ ਗੱਲ ਆ।
ਚਲੋ ਆ
ਲੈ ਦੱਸ, ਆ ਨਿੱਕਾ ਜਿਹਾ ਲੈਂਟਰ ਨਹੀਂ ਟੁੱਟਾ ਤੁਹਾਡੇ ਤੋਂ, ਐਡਾ ਘਰ ਤੋੜ ਗਏ ਵੇਲਾ ਅੱਗੇ ਕਿੱਡਾ।
ਬੱਲੇ ਤੇ
ਓਹੋ, ਯੈਸ, ਛਕੋ ਛਕੋ।
ਬਾਈ ਜੀ, ਨੌਂ ਇੰਚੀ ਦਾ ਮੁੱਦਾ ਦਸ ਇੰਚੀ ਤੇ ਤੇਜ਼ ਸੀਮੈਂਟ ਤੁਸੀਂ ਉਸ ਟਾਈਮ ਬਣਵਾਇਆ ਸੀਗਾ, ਪੂਰਾ ਚੰਗਾ ਪੈਸਾ ਲਾ ਕੇ।
ਲੈ।
ਵੀ ਇਹ ਕਿਹੜਾ ਤੋੜ?
ਨਹੀਂ ਭਰਾਵਾ, ਇਹ ਛੇ ਇੰਚੀ ਆ ਲੈਂਟਰ ਇਹ ਵੀ।
ਨਹੀਂ, ਦੇਖੋ ਜੀ, ਉੱਪਰ ਲੱਕੀ ਨੇ ਕੀ ਕਰਨਾ ਮੈਂ ਕਿਤੇ ਤੁਸੀਂ ਉੱਤੇ ਆਓ।
ਲੱਕੀ ਫਿਰ ਇਹਦਾ ਭਰਾ ਹੀ ਸੀਗਾ, ਇਹਦੇ ਭਰਾ ਨੇ ਲੈਂਟਰ ਲਾਇਆ ਵਿੱਚ
ਨੌਂ ਇੰਚੀ ਮਾਲ ਆ ਪੂਰਾ।
ਹੈਂ।
Thank you ਬਾਈ ਜੀ।
ਤੇਰਾ ਭਲਾ, ਇਹ ਸਾਈਡਾਂ ਤੇ ਤਾਂ ਛੇ ਛੇ ਇੰਚੀ ਆ। ਆ ਵੇਖੋ ਤੁਸੀਂ, ਗੇਟ ਵੱਡਾ ਤਿਆਰ ਕਰ ਦੇਣ ਲੱਗੇ ਆ ਵਾ ਥੋੜੇ ਟਾਈਮ 'ਚ, ਇਹ ਵੀ ਰੈਡੀ ਕਰ ਦੇਣਗੇ। ਉਧਰ ਗੇਟ ਲੱਗ ਗਿਆ। ਕੇਕ ਖਾਓ ਸ਼ਾਹ ਜੀ, ਕੇਕ ਖਾਓ ਸ਼ਾਹ ਜੀ, cake. Happy birthday to you. Oh my God, ਆ ਕੀ ਬਣਾਦਾ ਜੇ, ਆ ਕੀ ਬਣਾਦਾ ਜੇ ਵਿਚਾਲੇ? ਮਾੜਾ ਜਿਹਾ ਸਾਈਡ ਤੇ ਹੋਏ, ਸਾਈਡ ਤੇ ਹੋ ਗਾ ਨੰਗ ਹੈ। ਕੁੜੀ ਦਾ ਕੁੜੀ ਦਾ ਕੁੜੀ ਦਾ ਜਨਮ ਦਿਨ ਤੇ ਨਾਲੇ ਉਹਦੀ ਅਹ ਨਾ ਪ੍ਰਾਹੁਣੇ ਦਾ ਨਿੱਕੇ ਦਾ ਜਨਮ ਦਿਨ ਆ ਤੇ ਕੁੜੀ ਦੀ ਮੈਰਿਜ ਐਨੀਵਰਸਰੀ। ਹਾਂ, ਆਹ ਕੀ ਬਣਾਇਆ ਉਹਦੀ ਨੌਲੇਜ ਦੇ? ਆਹ ਕੀ ਬਣਾਇਆ ਵਿਚਾਲੇ? ਆਹੋ, ਆਹ ਕੀ ਆ?
ਇਹ ਸੈਂਟਰ ਟੇਬਲ ਆ ਬਈ।
ਇਹ ਸੈਂਟਰ ਟੇਬਲ ਹੈ ਜਿਹੜਾ ਆਪਾਂ ਕਿਹਾ ਸੀ।
ਇਹਦਾ ਡਿਜ਼ਾਈਨ ਕੀਤਾ ਦਾ।
ਅੱਛਾ,
ਹਾਂਜੀ, ਇਹਦੇ ਵਿੱਚ ਇੱਥੇ ਸ਼ੈਂਕ ਕੋਣ ਆਪਣਾ ਮੇਨ ਫਰੂਟ ਵਾਲਾ, ਫਰੂਟ ਵਾਲਾ ਸ਼ੈਂਕ ਹੈ, ਸਾਰਾ ਟੋਟਲ ਜਗਦਾ ਹੋਣਾ ਵਾ।
ਆਏ ਓਏ, ਠੀਕ ਆ। ਅੱਛਾ,
ਹੋ ਸਕੇ ਤਾਂ ਆਪਾਂ ਮਾਰਬਲ ਵੀ ਜਗਦਾ ਕਰਾਂਗੇ ਬਾਈ।
ਲਾਈਟਾਂ ਲੂਟਾਂ ਲਾ ਕੇ ਤਗੜੇ ਲੈਵਲ ਦੀ ਗੱਲਬਾਤ ਬਣਾ ਦੀ ਕੋਈ ਚੰਗੀ ਚੀਜ਼ ਹੈ। ਨਹੀਂ ਟਲਿਆ ਨਹੀਂ ਤੂੰ। ਲੈ ਕੇਕ ਫੜੋ, ਕੇਕ ਖਾਓ ਮੜੇ
ਬਾਈ। ਗਲਾਈ ਅਸੀਂ ਬਣਾਈ ਆ ਦੋਵਾਂ ਜਣਿਆਂ ਨੇ, ਗਲਾਈ ਅਸੀਂ ਦੋਵਾਂ।
ਹੈਂ। ਆ ਠੀਕ ਆ ਫਿਰ ਤੇ ਆ ਹੁਣ ਕੀ ਬਣਾਉਣੇ ਮੈਂ?
ਹੁਣ ਅਸੀਂ ਅੰਦਰਲੇ ਰਸੋਈ ਦਾ
ਉਧਰ ਕੰਮ ਕਰਤਾ ਸਟਾਰਟ। ਚੱਲ ਕੋਈ ਗੱਲ ਨਹੀਂ। ਆ ਕੀ ਆ ਦੂਜਾ ਉਹ ਆਪਣੀ ਉਹ ਜਿਹੜੀ ਉਹ ਜਿਹਦੇ ਵਿੱਚ ਉਹ ਅੱਡ ਅੱਡ ਬਣੀਆਂ ਹੁੰਦੀਆਂ, ਫਰਿੱਜ ਵਾਂਗੂ ਜਿਹੜੀ ਲੱਗਦੀ ਹੁੰਦੀ ਆ ਵੇਖਣ ਨੂੰ।
ਗ੍ਰਿਲ ਵੀ ਨਾ ਉਹ ਪੈਂਟਰੀ ਯੂਨਿਟ ਤੇ ਡਰਾਅਰ ਸਾਰਾ
ਹਾਂ ਹਾਂ, ਓਕੇ। ਅੱਛਾ, ਆ ਵੀ ਆਪਣੇ ਇੱਧਰ ਪੈਂਟਰੀ ਵਾਲਾ ਇਹ ਵੀ ਇੱਧਰ ਆਪ ਬਣਾ ਦੇਣ ਲੱਗੇ ਆ ਵੀਰ ਹੁਣੀ। ਆਹ ਸਰਮੇਕਾ ਆਪਾਂ ਚੇਂਜ ਕਰਕੇ ਲਾਇਆ ਥੋੜਾ ਜਿਹਾ, ਉਹ ਸਰਮੇਕਾ ਹੋਰ ਤਰ੍ਹਾਂ ਦਾ ਲਾਇਆ ਆਪਾਂ ਹਨਾ। ਹਾਂ, ਨਹੀਂ ਨਹੀਂ, ਠੀਕ ਆ, ਠੀਕ ਆ। ਆ ਵੀ ਕੋਈ ਸ਼ੈ ਬਣਾਉਂਦਾ ਜੇ। ਆ ਦੂਜੀ ਉਹਦੇ ਵਾਸਤੇ ਜਿਹੜਾ ਉਹ ਆਪਣਾ ਜਿਹ ਚ ਫਿਲਟਰ ਫੁਲਟਰ ਸਾਰਾ ਕੁਝ ਲੱਗਣਾ ਨਾ, ਫਿਲਟਰ ਫੁਲਟਰ ਸਾਰਾ ਕੁਝ ਇਹ 'ਚ ਹੀ ਵੀ ਸਾਰਾ ਪੀਣ ਵਾਲਾ ਪਾਣੀ ਇੱਥੋਂ ਹੀ ਆਊਗਾ ਵਿਚਾਲੋ ਸੈਂਟਰ।
ਉਹ ਇਹਦੇ ਚ ਆ ਗਿਆ ਬਈ। ਉਹ ਫਿਲਟਰ ਉਹ ਚ ਰੱਖਿਆ ਜਾਊਗਾ, ਪਾਣੀ ਇਹਦੇ ਚ ਆਊਗਾ, ਟੂਟੀ ਲਾ ਕੇ ਜਾਊਗਾ।
ਓਕੇ, ਇਹ ਥੋੜੇ ਪਲੰਬਰ ਦੇ ਕੰਮ ਆ।
ਇਹਦਾ ਪੈਪ ਆਇਆ ਹੋਇਆ ਵਾ।
ਲਓ ਜੀ, ਸਾਡੇ ਬਿਲਡਿੰਗ ਵਾਲੇ ਵੀਰ ਜੀ ਵੀ ਪਹੁੰਚ ਚੁੱਕੇ ਆ ਸਾਡੇ ਦਰਮਿਆਨ।
ਤੇ ਉਹ ਜਿਹੜੀਆਂ ਟੋਕਰੀਆਂ ਫਰੂਟ ਵਾਲੀਆਂ ਉਹ ਵੀ ਇਹਦੇ ਚ ਹੀ ਆ।
ਮਿਲਦੇ ਆ।
ਤੇ ਇੱਧਰ ਇਕੱਲੇ ਡਰਾਅ ਕਰਤੇ ਤੇ ਸਿੰਗਲ ਸਿੰਗਲ ਬੱਲਾ ਕਰਤਾ, ਸੈਂਪਲ ਡਰਾਅ ਪਾ ਲਿਆ।
ਓਕੇ, ਠੀਕ ਹੈ ਜੀ, ਸਹੀ ਆ, ਸਹੀ ਆ। ਹੋਰ ਸੁਣਾਓ ਸ਼ਾਹ ਜੀ, ਕੀ ਹਾਲ ਚਾਲ ਜੀ? ਕੈਮ ਸੇ ਤਾਂ ਇੱਧਰ ਫੜਾ ਕੇ ਖਵਾ ਵੀਰ ਹੋਣਾ ਨੂੰ ਪਹਿਲਾਂ। ਸਾਡੇ ਮਿਸਤਰੀਆਂ ਨੇ ਇਧਰੋਂ ਕੰਧ ਦਾ ਕੰਮ ਵੀ ਕੰਪਲੀਟ ਕਰ ਦਿੱਤਾ ਏ। ਕੰਧ ਕੁੰਧ ਇਹਨਾਂ ਨੇ ਓਕੇ ਕਰਤੀ ਆ। ਬਾਕੀ ਆਪਣਾ ਸਾਰਾ ਤਕਰੀਬਨ ਕੰਮ ਡਨ ਹੀ ਹੋ ਚੱਲਾ, ਬਸ ਹੁਣ ਪਲਸਤਰ ਕਰਨ ਵਾਲੀ ਰਹਿ ਗਿਆ ਡਿਜ਼ਾਈਨ।
ਵੀਰ ਜੀ ਹੋਣੀ ਤੇਜ਼ ਹੀ ਬਹੁਤ ਆਉਂਦੇ ਆ। ਸਨੋਵਰ ਬੱਲ ਹੋਣੀ ਵੇਖੋ ਗੱਡੀਆਂ ਕਿਵੇਂ ਰਾਹ ਦੇ ਵਿੱਚ ਭਜਾਉਂਦੇ, ਤੇਜ਼ ਗੱਡੀਆਂ। ਭੂਤਰੇ ਲੋਕ ਏ, ਮੱਛਰੇ ਲੋਕ ਏ। ਉਹ ਭਾਜੀ ਵਾਹ ਜੀ ਵਾਹ, ਕਹਿੰਦੇ ਚੋਬਰ ਹੋਣੀ ਇੱਧਰ ਗਲਾਈਆਂ ਬਣਾਉਂਦਾ, ਕੰਮ ਤਾਂ ਇੱਧਰ ਚੱਲਣ ਦਿਆ ਗਾ ਹਾਈ ਲੈਵਲ ਦਾ ਹੈ। ਲਾਉਣਾ ਪੈਣਾ ਫਿਰ, ਲਾ ਲਓ ਮਾੜਾ ਜਿਹਾ ਫਿਰ, ਆ ਕੇਕ ਤਾਂ ਖਾਓ ਪਹਿਲਾਂ। ਲੱਕੀ ਕਿੱਥੇ ਗਿਆ? ਪਾਣੀ ਫੜਾ ਦੇ ਯਾਰ, ਪਾਣੀ ਫੜਾ ਦੇ ਉਹਨੂੰ ਥੋੜਾ ਜਿਹਾ ਗਲਾਸ ਇੱਕ, ਹੱਥ ਸਾਫ਼ ਕਰਾ ਦੇ। ਹਾਂ ਨਹੀਂ ਨਹੀਂ ਠੀਕ ਆ, ਵੀ ਕੰਮ ਓਕੇ ਆ ਬਈ ਗਲਾਈ ਗਲੂਈ ਵਾਲਾ। ਨਹੀਂ ਨਹੀਂ ਸੋਹਣੀ ਲੱਗਦੀ ਆ ਸਗੋਂ। ਲਓ ਵੀ ਆ ਕਮੈਂਟ ਕਰਕੇ ਦੱਸਿਓ, ਆਹ ਵਾਲ ਆਪਾਂ ਬੈਕ ਸਾਈਡ ਤੇ ਫਰੰਟ ਤੇ ਐਂ ਤਿਆਰ ਕੀਤੀ, ਇਹ ਚ ਲਾਈਟਾਂ ਲੂਟਾਂ ਵੈਸੇ ਲਾਤੀਆਂ। ਇੱਕ ਮੈਂ ਤੁਹਾਨੂੰ ਆਪਣੇ ਇਲੈਕਟ੍ਰੀਸ਼ੀਅਨ ਦਾ ਕੰਮ ਵੈਸੇ ਤੁਹਾਨੂੰ ਦੱਸਦਾ, ਇਹ ਚ ਨਹੀਂ ਕੀਤਾ ਹਨਾ, ਉਹ ਇਹ ਚ ਨਹੀਂ ਕੀਤਾ, ਮਗਰਲੇ ਬੰਨੇ ਅਗਲੇ ਬੰਨੇ ਕੀਤਾ ਵਾ ਕੱਲਾ ਹਨਾ। ਹਾਂ ਤੇ ਉਹ ਆ ਵੇਖੋ, ਮੈਂ ਤੁਹਾਨੂੰ ਦਿਖਾਉਣਾ ਉਹਨਾਂ ਨੇ ਕੀ ਕੰਮ ਕੀਤਾ। ਹੁਣ ਐਰਕੀ ਆ ਉੱਥੋਂ ਖੁੱਲਿਆ ਥੋੜਾ ਜਿਹਾ ਲੈਂਟਰ, ਉੱਥੋਂ ਵਿਖਾਉਣਾ ਤੁਹਾਨੂੰ। ਆਹ ਹੁੰਦੀ ਆ ਪ੍ਰੋਫਾਈਲ ਲਾਈਟ ਸਾਰੀ। ਇਹ ਪਹਿਲਾਂ ਉਧਰਲੇ ਬੰਨੇ ਵੈਸੇ ਇਹਨਾਂ ਨੇ ਧਿਆਨ ਨਹੀਂ ਦਿੱਤਾ, ਪਰ ਹੁਣ ਐਰਕੀ ਚੱਲ ਇੱਧਰਲੇ ਬੰਨੇ ਧਿਆਨ ਦਿੱਤਾ। ਤੇ ਇਹ ਇਹਨਾਂ ਨੇ ਸੀਮੈਂਟ ਦੇ ਵਿੱਚ ਹੀ ਫਿਕਸ ਪੱਕੀ ਕਰਤੀ ਪੱਤੀ ਜੀ, ਜਿਹੜੀ ਜੀ ਚ ਪ੍ਰੋਫਾਈਲ ਲਾਈਟ ਲੱਗ ਸਕਦੀ ਹੈ। ਕਿ ਇਹ ਆ ਕੱਲ੍ਹ ਨੂੰ ਟੇਪ ਹਟਾਉਣਗੇ ਤੇ ਉੱਤੇ ਪ- ਪੱਤੀ ਫਿੱਟ ਕਰਕੇ ਤੇ ਉੱਤੇ ਫਿਰ ਕੱਸ ਦੇਣਗੇ ਤੇ ਵੀ ਆਰਾਮ ਨਾਲ ਲਾਈਟਾਂ ਜਗਦੀਆਂ ਰਹਿਣ। ਤੇ ਨਾਲੇ ਪਰਮਨੈਂਟ, ਨਾ ਇਹਨੂੰ ਕੋਈ ਉਹ ਲਾਉਣ ਦੀ, ਨਟ ਲਾਉਣ ਦੀ ਲੋੜ ਪੈਣੀ, ਨਾ ਕੋਈ ਕੋਈ ਹੋਰ ਚੀਜ਼ ਸੱਲ ਮਾਰਨ ਦੀ ਲੋੜ ਪੈਣੀ। ਓਕੇ ਆ, ਡਨ ਆ, ਖਾ ਲਿਆ ਸਾਰਿਆਂ ਨੇ ਕੇਕ। ਬਾਕੀ ਤੁਸੀਂ ਪਿੱਛੇ ਹੁਣ ਵੇਖ ਸਕਦੇ ਆ, ਨੌਜਵਾਨ ਪੀੜ੍ਹੀ ਕੇਕ ਕੂਕ ਖਾ ਕੇ ਤੇ ਟੌਰ ਨਾਲ ਮੰਜਿਆਂ ਦੇ ਉੱਤੇ ਧੁੱਪ ਦੇ ਉੱਤੇ ਪੈ ਗਏ। ਉਹ ਨਿੱਘੀ ਨਿੱਘੀ ਧੁੱਪ ਮੰਨ ਲਈ ਪੈ ਚੁੱਕੀ ਆ, ਠੀਕ ਆ ਕਿ ਨਹੀਂ? ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਓਨਾ ਟਾਈਮ ਲਈ ਜੇ ਆਪਣਾ ਅੱਜ ਵਾਲਾ ਵਲੌਗ ਵਧੀਆ ਲੱਗਾ ਹੋਵੇ ਤੇ ਇਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਜਿਹੜਾ ਅਗਲਾ ਵਲੌਗ ਆਊਗਾ ਉਹ ਤੁਹਾਡੇ ਕੋਲ ਪਹਿਲਾਂ ਆ ਜਾਏ, ਉਹਦੇ ਲਈ ਬੈਲ ਆਈਕਨ ਵੀ ਨੱਪ ਲਿਓ। ਤੇ ਲਵ you ਅੰਨੇਵਾ, ਲਵ you, thanks.